ਤੁਹਾਨੂੰ ਇੱਥੇ ਦਿੱਤਾ ਤੇ 100 ਰੁਪਏ ਦਿੱਤਾ।
ਛੱਡ ਕੇ ਆ ਗਿਆ ਵਾ। ਤੂੰ ਕਿਹੜਾ ਦਿੱਤਾ?
ਤੁਸੀਂ ਕਿਹਾ ਮੈਨੂੰ ਉੱਥੇ ਲਾ, ਤੁਸੀਂ ਕਿਹਾ 200 ਉੱਥੇ ਇੱਥੇ ਲਾ ਤਾ
300 ਰੁਪਇਆ ਦਿੱਤਾ ਤੂੰ ਮੈਨੂੰ, ਤੇਰਾ ਤੇ ਰੋਜ਼ ਦਾ ਹੀ ਕੰਮ ਹੋਇਆ ਪਿਆ।
ਕੀ ਗੱਲ ਕੀ ਹੋਈ, ਦੱਸੋ ਗੱਲ।
ਕੀ ਹੋਇਆ ਕੀ ਹੈ ਜੀ? ਇਹ ਕਹਿੰਦਾ ਪੈਸੇ ਤੁਸੀਂ ਖੋਏ ਇਹਨਾਂ ਦੇ।
ਪੈਸੇ ਮਾਰੇ ਤੁਸੀਂ?
ਸਰ, ਇਹ ਅੱਗੇ ਵੀ ਦੋ ਤਿੰਨ ਵਾਰੀ ਅੱਗੇ ਵੀ ਆਇਆ।
ਇਧਰ।
ਇੱਕ ਮਿੰਟ ਭਾਜੀ, ਇੱਕ ਮਿੰਟ।
ਗੱਲ ਕਰ ਲਓ।
ਇਹ ਮਿਲਦਾ ਹੈ ਮੁੰਡਾ, ਠੀਕ ਹੈ, ਮਿਲਦਾ ਆ,
ਕਾਹਦੇ ਸੇ ਮਿਲਦਾ?
ਮੈਂ ਕਿਉਂ ਮਿਲਣਾ ਤੁਹਾਨੂੰ?
ਇੱਥੇ ਮਿਲਣ ਆਂਦਾ ਹੈ, ਗਲਤ
ਓਕੇ।
ਅੱਛਾ ਜੀ,
ਕੰਮ ਕਰਨ ਆਂਦਾ ਹੈ।
ਮੈਂ ਕਿਉਂ ਗਲਤ ਕੰਮ
ਇਹ ਮਿਲਦਾ ਹੈ।
ਅੱਛਾ ਜੀ।
ਕਰਿਆ ਤੁਹਾਡੇ ਨਾਲ?
ਅੱਗੇ ਵੀ ਇੱਕ ਕੁੜੀ ਨੂੰ ਮਿਲਿਆ, ਇਹਨੇ ਉਹਦੇ ਵੀ ਨਹੀਂ ਪੈਸੇ ਦਿੱਤੇ। ਇਹ ਅੱਜ ਮੈਨੂੰ ਕਹਿ ਕੇ ਲੈ ਕੇ ਗਿਆ ਕਿ ਮੈਂ ਮਿਲਣਾ ਹੈ, ਠੀਕ ਹੈ।
ਹੂੰ ਹੂੰ
ਮਿਲਣ ਲਈ ਉੱਥੇ ਮਿਲਾਪ ਚੌਂਕ, ਪਤਾ ਨਹੀਂ ਕਿਹੜੀ ਜਗ੍ਹਾ ਤੇ, ਜਿਹੜਾ ਚੌਂਕੀ ਗਈ ਉਹਦੇ ਸਾਹਮਣੇ ਪਲਾਟ ਸੀ, ਉੱਥੇ ਲੈ ਗਿਆ।
ਹੂੰ
ਇਹਨੇ ਮੈਨੂੰ 300 ਰੁਪਇਆ ਦਿੱਤਾ ਤੇ ਉੱਥੇ ਮੈਨੂੰ ਛੱਡ ਕੇ ਭੱਜ ਆਇਆ। ਕੂੜੇ ਵਾਲਾ ਵੀ ਬੰਦਾ ਗਵਾਹ ਵਾ, ਠੀਕ ਹੈ।
ਹੂੰ
ਤੇ ਇਹ ਕਹਿੰਦਾ ਮੇਰੇ ਪੈਸੇ ਕੱਢ ਲੈ ਤੂੰ।
ਇਹ ਕਹਿ ਰਿਹਾ ਕਿ ਇਹ ਕਹਿ ਰਿਹਾ ਕਿ ਇਹਨਾਂ ਨੇ ਮੇਰੇ ਕੋਲ 100 ਰੁਪਏ ਮੰਗਿਆ ਸੀਗਾ, ਮੈਨੂੰ ਕਹਿੰਦੇ ਮੈਨੂੰ ਉੱਥੇ ਤੱਕ ਛੱਡ ਦੇ।
ਨਹੀਂ ਜੀ ਨਹੀਂ,
ਕਹਿੰਦੇ ਪਿੱਛੇ ਮੇਰੇ ਬੈਠੇ ਤੇ ਇਹਨਾਂ ਨੇ ਮੇਰੇ ਪੈਸੇ ਕੱਢ ਲਏ ਆ।
ਨਹੀਂ ਜੀ ਨਹੀਂ, ਇਹਨੂੰ
28-2900 ਰੁਪਏ ਸੀਗਾ
ਫੋਨ ਵੀ ਕੱਢ ਲਿਆ ਕਹਿੰਦੇ।
ਪਤਾ ਵਾ। ਉਹ ਦੁਕਾਨ ਨੇਪਾਲੀ ਜਿਹੜਾ ਉੱਥੇ ਮੀਟ ਬਣਾਉਂਦਾ, ਉਹਨੂੰ ਵੀ ਪਤਾ ਵਾ ਕਿ ਇਹ
ਹੁਣ ਜੇਬ 'ਚ, 28-2900 ਰੁਪਏ ਸੀਗਾ।
ਹੂੰ।
ਬਾਬੂ ਮੈਂ ਅੱਜ 1601 ਲੈ ਕੇ ਆਵਾਂ।
ਕਿਹੜੇ ਕੰਮ ਆਉਂਦਾ।
ਉਹ ਕਹਿ ਰਹੇ ਜੀ ਮੈਂ ਨਹੀਂ ਕੱਢਿਆ ਜੀ ਕੋਈ ਪੈਸਾ।
ਮਤਲਬ ਗਲਤ ਕੰਮ ਕਰਨ ਆਉਂਦਾ ਜੀ ਇੱਥੇ?
ਪਿਛਲੀ ਜੇਬ ਤੋਂ ਕੀਤੇ ਆ।
ਹਾਂਜੀ।
ਅੱਛਾ ਜੀ।
ਉਹ ਕਹਿੰਦੇ ਕੁੜੀ ਨੂੰ ਕਿਸੇ ਨੂੰ ਮਿਲਣ ਆਇਆ ਸੀਗਾ।
ਇਹ ਕਹਿੰਦਾ 4000 ਰੁਪਏ ਕੱਢੇ।
ਮੈਂ ਮਿਲਣ ਨਹੀਂ ਆਇਆ ਸਰ, ਪਿੱਛੇ ਕੱਢੇ ਹੈ।
ਨਹੀਂ ਨਹੀਂ, ਮੈਂ ਨਹੀਂ ਆਇਆ ਸੀ ਮਿਲਣ। ਇਹ ਮੈਂ ਪਹਿਲੇ ਕਿਸੇ ਹੋਰ ਨੂੰ ਪੁੱਛਿਆ, ਉਹਨਾਂ ਗੱਲ ਨਹੀਂ
ਅੱਛਾ, ਤੁਹਾਨੂੰ ਹੀ ਮਿਲਣ ਆਇਆ ਸੀ।
ਮੈਂ ਕਿਹਾ ਮਿਲਣਾ ਤੁਹਾਨੂੰ?
ਬਣੀ।
ਹੂੰ
ਉਸ ਤੋਂ ਬਾਅਦ ਕਿਸੇ ਕੁੜੀ ਨੇ ਇਹਦੇ ਪਹਿਲੇ ਮਤਲਬ ਮਿਲਿਆ ਸੀ ਕਿਸੇ ਨੂੰ, ਇਹ
ਮੈਂ ਕਿਹਾ ਮਿਲਣਾ ਤੁਹਾਨੂੰ?
ਹੂੰ।
ਕਹਿੰਦਾ 5000 ਰੁਪਏ ਮੇਰੀ ਨਾਈਟ ਬੁੱਕ ਹੋਈ ਸੀਗੀ।
ਕਹਿੰਦਾ ਪਹਿਲੇ ਇੱਕ ਦੋ ਦਿਨ ਪਹਿਲੇ ਤਿਆਰ ਹੋਇਆ ਸੀਗਾ, ਮੈਨੂੰ ਇਹਨਾਂ ਨੇ ਦੇਖਿਆ ਤੇ ਮੈਨੂੰ ਮੇਰੇ ਤੇ ਨਿਗਾਹ ਰੱਖਦੇ ਆ।
ਨਹੀਂ ਜੀ, ਇਹ ਰੈਗੂਲਰ ਆਂਦਾ ਬੰਦਾ, ਇਹ ਰੈਗੂਲਰ ਆਂਦਾ ਬੰਦਾ।
ਇਦੋਂ ਮੈਂ ਕਿਹਾ ਰੈਗੂਲਰ ਨਾ ਤੁਹਾਡੇ ਕੋਲ? ਮੈਂ ਕਿਹਾ ਤੁਹਾਡੇ ਕੋਲ ਰੈਗੂਲਰ? ਤੁਸੀਂ ਜੇਬ ਤੋਂ ਕੱਢ, ਪਿੱਛੋਂ ਇਹਨਾਂ ਨੇ ਜੇਬ ਤੋਂ ਕੱਢੇ ਆ।
ਇਹਨਾਂ ਸ਼ਾਸਤਰੀ ਮਾਰਕੀਟ ਚੌਂਕ 'ਚ ਵੀ ਮੇਰੀ ਬੜੀ ਬਹਿਸ ਹੋਈ ਹੈ ਘੰਟਾ ਪਹਿਲੇ।
ਅੱਛਾ ਜੀ।
ਇਹ ਵੀਡੀਓ ਵੀ ਕੋਈ ਦਿਖਾ ਰਿਹਾ ਜਿੱਥੇ ਤੁਹਾਡੇ ਕੋਲ ਪੈਸੇ ਮੰਗ ਰਿਹਾ ਵਾ।
ਨਹੀਂ ਜੀ, ਇਹਨੇ ਖੁਦ ਬਣਾਈ, ਉਹ ਖੁਦ
ਵੀਡੀਓ ਪਈ ਆ।
ਆਹੋ, ਉਹੀ ਦਿਖਾ ਰਿਹਾ ਵਾ ਕਿ
ਬਣਾਈ ਆ।
ਹੂੰ।
ਮੈਂ ਇਹਨੂੰ ਇੱਟ ਚੱਕ ਕੇ ਮਾਰ ਰਹੀ ਸੀਗੀ, ਠੀਕ ਹੈ ਨਾ, ਕਿਉਂਕਿ ਇਹ ਉੱਥੇ ਵੀ ਮੈਨੂੰ ਤੰਗ ਕਰੀ ਜਾ ਰਿਹਾ ਸੀਗਾ ਬੜੀ ਦੇਰ
ਹਾਂਜੀ ਹਾਂਜੀ।
ਮੈਂ ਤੁਸੀਂ ਪੈਸੇ
ਤੱਕ।
ਹੂੰ
ਤੇ ਉੱਥੇ ਕੋਈ ਪੁਲਿਸ ਵਾਲਾ ਸੀਗਾ, ਉਹਨੇ ਇਹਨੂੰ ਭਜਾਇਆ ਬੋਲ ਬੋਲ ਕੇ।
ਦਿਓ, ਤੁਸੀਂ ਕੱਢੇ ਆ।
ਹੂੰ।
ਇਹਨਾਂ ਨੇ ਪੈਸੇ ਕੱਢੇ ਪਿਛਲੇ,
ਨਹੀਂ ਤੁਸੀਂ ਇਹਨਾਂ ਦਾ 3000 ਰੁਪਏ ਕੋ ਕੱਢਿਆ ਇਹਨਾਂ ਦਾ
ਨਹੀਂ ਜੀ,
ਝੂਠ ਬੋਲ ਰਿਹਾ।
ਇਹਨਾਂ ਨੇ ਕੱਢੇ
ਤੇ ਇਹ ਝੂਠ ਬੋਲ ਰਿਹਾ।
ਮੈਂ ਇੱਥੇ ਖੜੀ ਹਾਂ। ਹਾਂਜੀ, ਇਹ ਬਿਲਕੁਲ ਝੂਠ ਬੋਲ ਰਿਹਾ, ਬਿਲਕੁਲ ਝੂਠ ਬੋਲ ਰਿਹਾ ਹੈ।
28-2900। ਤੁਸੀਂ ਕੱਢਿਆ ਤਾਂ ਝੂਠ ਕਾਹਤੋਂ ਬੋਲਦੇ ਪਏ? ਤੁਸੀਂ ਕੱਢਿਆ ਪਿੱਛੋਂ, ਪਿੱਛੋਂ ਕੱਢਿਆ ਤੁਸੀਂ।
ਇਹ ਇੱਥੇ ਹੀ ਹੋਟਲ ਇਹ ਮੇਰੇ ਨਾਲ
ਇਹ ਰੋ ਰੋ ਉੱਥੇ ਕਮਲਾ ਹੋਇਆ ਪਿਆ ਵਾ।
ਪਹਿਲਾਂ ਇੱਕ ਦੀ ਸੁਣ, ਫੇਰ ਬਾਅਦ ਚ ਦੂਏ ਦੀ।
ਥੋੜੀ ਦੇਰ ਪਹਿਲੇ,
ਜਿਹੜਾ ਵਿਵਾਦ ਤੁਹਾਨੂੰ ਕੁਝ ਦੇਰ ਪਹਿਲਾਂ।
ਸਰ, ਇਹਨੇ ਜਿਹੜਾ ਅਗਲੇ ਚੌਂਕ ਲਾ ਦੋ, ਲਾ ਤੋਂ ਬਾਅਦ 28-2900 ਰੁਪਏ ਇਹਨਾਂ ਨੇ ਪਿਛਲੀ ਵਾਰ ਤੋਂ ਕੱਢਿਆ।
ਥੋੜੀ ਦੇਰ ਪਹਿਲਾਂ ਮੈਂ ਨਾ ਇਹ 2 ਘੰਟੇ ਪਹਿਲਾਂ ਸੰਗਮ ਹੋਟਲ ਵੀ ਜਾ ਕੇ ਆਇਆ। ਉੱਥੇ ਵੀ ਇਹਨੂੰ ਰੂਮ ਤੋਂ ਮਨਾ ਹੋ ਗਿਆ, ਇੱਕ ਆਈਡੀ ਨਹੀਂ ਸੀਗੀ।
ਬੋਲੋ ਭਾਜੀ ਹੁਣ।
28-2900 ਰੁਪਏ ਇਹਨਾਂ ਨੇ ਕੱਢਿਆ ਪਿਛਲੇ।
ਮਤਲਬ ਗਲਤ ਕੰਮ ਆਪ ਕਰਨ ਆਇਆ ਸੀਗਾ ਇੱਥੇ ਆ,
ਉਹ ਤੀਜਾ ਮਾਰਕੀਟ ਤੋਂ ਆ ਰਹੇ ਸੀ ਤੇ ਮੋਮੋਸ ਖਾ ਰਹੇ
ਹਾਂਜੀ, ਪੈਸੇ ਦੇ ਕੇ ਮਿਲਣ ਆਇਆ ਸੀ।
ਤੇ ਜਿਹੜਾ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ ਪੈਸੇ ਕੱਢਣ ਦੇ।
ਇਹ, ਤੇ ਇਹਨਾਂ ਕਹਿੰਦੇ ਮੈਂ ਅਗਲੇ ਚੌਂਕ ਲਾ ਦੇ, ਮੈਂ ਕੁਛ ਲੈਣ ਜਾਣਾ ਵਾ।
ਉਹ ਬਿਲਕੁਲ ਗਲਤ ਹੈ ਜੀ।
ਉਸ ਤੋਂ ਬਾਅਦ ਪਿਛਲੀ ਵਾਰ ਤੁਸੀਂ ਦੱਸਿਆ 2500 ਬੈਂਕ 'ਚ ਜਮ੍ਹਾਂ ਕਰਾਇਆ।
ਹੂੰ। ਨਹੀਂ, ਮੇਰੀ ਗੱਲ ਸੁਣੋ ਨਾ, ਕਿੱਦਾਂ ਇਹ ਆਂਦਾ?
ਉਸ ਤੋਂ ਬਾਅਦ ਨਾ ਜੇ ਤੁਸੀਂ ਕਹਾ ਬਾਊ ਕੋ ਦਿੱਤਾ 1500
ਇਹ ਮਿਲਣ ਆਂਦਾ ਜੀ।
ਨਹੀਂ, ਕੀ ਗੱਲ ਕੀ ਹੋਈ ਸੀ ਮੈਡਮ?
ਰੁਪਇਆ,
ਕੀ ਗੱਲ ਕੀ ਹੋਈ
ਮਿਲਣ ਕਾਹਦੇ ਵਾਸਤੇ
1500।
ਸੀਗੀ?
ਆਂਦਾ, ਦੱਸੋ ਨਾ, ਸਿੱਧੀ ਗੱਲ ਦੱਸੋ ਕੀ।
ਮੈਂ ਕਿਹਾ ਮਿਲਣਾ ਆਉਣਾ ਤੁਹਾਨੂੰ?
ਇਹ ਫਿਜ਼ੀਕਲੀ ਮਿਲਣ ਆਉਂਦਾ।
ਅੱਛਾ ਜੀ।
ਮੈਂ ਕਿਹਾ ਮਿਲਣਾ ਆਉਣਾ ਤੁਹਾਡੇ ਨਾਲ?
ਕੀ ਨਾਮ ਕੀ ਤੁਹਾਡਾ? ਕੀ ਨਾਮ ਹੈ?
ਮੇਰਾ ਨਾਮ ਟੀਨਾ।
ਕੀ ਹੋਇਆ ਕੀ ਸੀ ਤੁਹਾਡੇ ਨਾਲ ਇਹਨਾਂ ਦਾ?
ਟੀਨਾ ਜੀ, ਹੋਇਆ ਕੀ ਹੈ?
ਸਰ, ਇਹ ਮਿਲਣ ਲਈ ਆਇਆ ਸੀਗਾ।
ਮੈਂ ਕਿਹਾ ਮਿਲਣਾ ਤੁਹਾਨੂੰ?
ਇਹਨੇ ਲਾਸਟ ਟਾਈਮ ਵੀ ਇਹ ਮਿਲਣ ਆਇਆ ਸੀਗਾ, ਇਹਨਾਂ ਪੈਸਿਆਂ ਦੀ ਗੱਲ ਨਹੀਂ ਬਣੀ, ਠੀਕ ਹੈ।
ਇੱਧਰ ਆਇਓ ਭਾਜੀ।
ਅੱਜ ਮੈਨੂੰ ਕਹਿੰਦਾ ਕਿ ਮੈਂ ਤੈਨੂੰ 800 ਰੁਪਏ ਦੇ ਦਿੰਦਾ, ਠੀਕ ਹੈ।
ਹੂੰ ਹੂੰ।
ਮੈਂ ਕਿਹਾ ਨਹੀਂ,
ਮੈਂ ਕਿਹਾ ਮਿਲਣਾ ਤੁਹਾਡੇ ਨਾਲ?
ਇੱਕ ਮਿੰਟ ਯਾਰ, ਗੱਲ ਸੁਣਨ ਦੇ।
ਨਹੀਂ, ਕਲੀਅਰ ਗੱਲ ਦੱਸਣਾ ਉਹਨਾਂ ਨੂੰ।
ਪਹਿਲਾਂ ਇੱਕ ਦੀ ਗੱਲ ਸੁਣ, ਪਹਿਲਾਂ ਇੱਕ ਦੀ ਗੱਲ ਸੁਣ।
ਉਹਨਾਂ ਹਾਂਜੀ।
ਇਹਨੇ 300 ਰੁਪਏ ਦਿੱਤਾ, ਬਾਕੀ ਪੈਸੇ ਕਹਿੰਦਾ ਉੱਥੇ ਜਾ ਕੇ ਦੇਣਾ।
ਹੂੰ
ਉੱਥੇ ਜਾ ਕੇ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਕਿੱਕ ਮਾਰ ਕੇ ਉੱਥੇ ਕੋਈ ਜਿੱਦਾਂ ਕਿਸੇ ਦੇ ਆਉਣ ਦਾ ਸੀਗਾ ਕੋਈ ਜਿੱਦਾਂ ਹਲਕੀ ਜਿਹੀ ਉਹ ਹੋਈ ਤੇ ਇਹ ਭੱਜ ਗਿਆ ਉੱਥੋਂ, ਮੈਨੂੰ ਵੀ ਛੱਡ ਕੇ ਦੌੜ ਗਿਆ।
ਹੂੰ ਹੂੰ
ਨਹੀਂ, ਜਿੱਦਾਂ ਇੱਕ
ਤੇ ਸ਼ਾਸਤਰੀ ਮਾਰਕੀਟ ਚੌਂਕ ਤੱਕ ਮੈਂ ਪੈਦਲ ਆਈ ਆ। ਉੱਥੇ ਪੁਲਿਸ ਚੌਂਕੀ ਦੇ ਸਾਹਮਣੇ ਪਲਾਟ ਆ, ਉੱਥੇ ਗਿਆ ਸੀ।
ਇਹ
ਉਸ ਤੋਂ ਪਹਿਲਾਂ ਮੈਂ ਨਾ ਸ਼ਾਸਤਰੀ ਇੱਥੇ ਸੰਗਮ ਹੋਟਲ ਗਿਆ, ਇਹਨੂੰ ਆਈਡੀ ਕਰਕੇ ਉੱਥੇ ਰੂਮ ਨਹੀਂ ਮਿਲਿਆ।
ਤੁਹਾਨੂੰ ਹੋਟਲ ਕਰਕੇ ਤੁਹਾਨੂੰ ਇਹ ਕੀ ਕਹਿ ਕੇ ਲੈ ਕੇ ਗਿਆ ਜੀ ਇਹ?
ਕਿ ਮੈਂ ਮਿਲਣਾ ਵਾ, ਕਿ ਮੈਂ ਇੱਥੇ ਨਹੀਂ ਮਿਲਣਾ ਹੈਗਾ। ਇੱਥੇ ਇਹਨੂੰ ਆਈਡੀ ਤੋਂ ਮਨਾ ਹੋ ਗਿਆ, ਆਈਡੀ ਨਹੀਂ ਸੀਗੀ ਇਹਦੇ ਕੋਲ।
ਹਾਂ ਹਾਂ।
ਉਹਨਾਂ ਨੇ ਕਿਹਾ ਆਈਡੀ ਚਾਹੀਦੀ, ਆਈਡੀ ਤੋਂ ਬਿਨਾਂ ਹੀ ਰੂਮ ਨਹੀਂ ਦੇਣਾ।
ਨਹੀਂ, ਇਹ
ਹੂੰ।
ਤੇ ਆਪਣੇ ਫਿਰ ਕਹਿੰਦਾ ਮੇਰੇ ਕੋਲ ਪਲਾਟ ਹੈਗਾ, ਮੈਂ ਉੱਥੇ ਲੈ ਆਉਣਾ। ਇਹ ਅੱਗੇ ਵੀ ਆਂਦਾ ਬੰਦਾ, ਰੈਗੂਲਰ ਆਂਦਾ ਇੱਥੇ, ਸਾਰੀ ਦੁਕਾਨਾਂ ਵਾਲਿਆਂ ਨੂੰ ਪਤਾ।
ਫਿਰ ਤੁਸੀਂ ਪਲਾਟ ਦੇ ਵਿੱਚ ਇਹਨਾਂ ਨਾਲ ਨਹੀਂ ਗਏ?
ਨਾਲ ਗਈ ਸੀਗੀ ਉਹ।
ਫਿਰ ਉੱਥੇ ਪਲਾਟ 'ਚ ਕੀ ਕੀਤਾ ਤੁਸੀਂ?
ਇਹਨੇ ਮੈਨੂੰ 300 ਰੁਪਇਆ ਦਿੱਤਾ।
ਹਾਂ।
300 ਰੁਪਇਆ ਦੇ ਕੇ ਕਹਿੰਦਾ ਕਿ ਮੇਰੇ ਕੋਲ ਆਹੀ ਪੈਸੇ ਹੈਗੇ ਆ।
ਬਾਕੀ ਤੈਨੂੰ ਮੈਂ ਮਤਲਬ ਬਾਅਦ 'ਚ ਦੇ ਦਿੰਦਾ ਕੰਮ ਕਰਨ ਤੋਂ ਬਾਅਦ। ਇਹਦਾ ਕੰਮ ਨਹੀਂ ਹੋਇਆ, ਮੈਨੂੰ ਪੈਸੇ ਨਹੀਂ ਦਿੱਤੇ, ਮੈਨੂੰ ਛੱਡ ਕੇ ਉੱਥੇ ਆ ਗਿਆ।
ਨਹੀਂ, ਇੱਥੇ ਰਾਤ ਨੂੰ ਤੁਸੀਂ ਇੱਥੇ ਗਲਤ ਕੰਮ ਕਰਦੇ ਹੋ, ਪੁਲਿਸ ਪ੍ਰਸ਼ਾਸਨ ਇੱਥੇ ਕੋਈ ਨਿਗਾਹ ਨਹੀਂ ਹੈਗੀ ਪੁਲਿਸ ਪ੍ਰਸ਼ਾਸਨ ਦੀ?
ਸਰ, ਪੁਲਿਸ ਵਾਲੇ ਆਂਦੇ ਆ, ਭਜਾਉਂਦੇ ਆ ਬਹੁਤ, ਪਰ ਅਸੀਂ ਘਰੋਂ ਆਪਣੇ ਦੁਖੀ ਸੁਖੀ ਆਂ, ਅਸੀਂ ਫੇਰ ਆ ਜਾਈਦਾ ਵਾ।
ਤੇ ਕਿਹੜੀ ਇਦਾਂ ਦੀ ਮਜਬੂਰੀ ਹੈ ਤੁਹਾਨੂੰ ਕਿ ਰਾਤ ਨੂੰ ਤੁਹਾਨੂੰ ਇਦਾਂ ਦਾ ਕੰਮ ਇੱਥੇ ਕਰਨਾ ਪੈ ਰਿਹਾ?
ਸਰ, ਮੇਰਾ ਅੱਗੇ ਡਿਵੋਰਸ ਦਾ ਕੇਸ ਚੱਲ ਰਿਹਾ, ਮੇਰੀ ਆਪਣੀ ਸਵੇਰੇ ਤਰੀਕ ਹੈ, ਤਰੀਕ ਤੇ ਜਾਣਾ ਹੈ।
ਤੇ ਤਾਂ ਕਰਕੇ ਅੱਜ ਰਾਤ ਨੂੰ ਇੱਥੇ ਆਏ ਸੀਗੇ ਤੁਸੀਂ?
ਮੈਂ ਆਉਂਦੀ ਹਾਂ, ਮਤਲਬ 2-4 ਦਿਨ ਛੱਡ ਕੇ ਆਉਂਦੀ ਹਾਂ, ਤੇ ਆਉਂਦੀ ਹਾਂ 13-14 ਕੁੜੀਆਂ ਆਉਂਦੀਆਂ।
ਨਹੀਂ, ਕੋਈ ਮਜਬੂਰੀ ਹੈ ਕੋਈ?
ਅੱਛਾ, ਤੇ
ਮਜਬੂਰੀ, ਘਰ ਦੀਆਂ ਪ੍ਰੋਬਲਮਾਂ ਬਸ ਸਾਡੀਆਂ, ਹੋਰ ਕੋਈ ਨਹੀਂ।
ਹੂੰ।
ਜੋ ਕਿ 5-6 ਹਜ਼ਾਰ ਨੌਕਰੀ ਕਰਕੇ ਨਹੀਂ ਚੱਲਦੀ।
ਤੇ ਹੁਣ ਜਿਹੜਾ
ਪੁਲਿਸ ਵਾਲੇ ਬਹੁਤ ਮਨਾ ਕਰਦੇ ਆ ਕਿ ਇੱਥੇ ਨਹੀਂ ਆਉਣਾ, ਭਜਾਉਂਦੇ ਵੀ ਆ, ਪਰ ਸਾਰੀਆਂ ਫਿਰ ਨਹੀਂ ਹਟਦੀਆਂ, ਵਿੱਚ ਮੈਂ ਵੀ ਇਨਕਲੂਡ।
ਨਹੀਂ, ਕਿੱਦਾਂ ਇਹ ਝੂਠ ਬੋਲਦਾ ਪਿਆ, ਮਤਲਬ ਪੈਸੇ
ਤੇ ਜਿਹੜੇ ਇਹ ਇਲਜ਼ਾਮ ਲਗਾ ਰਿਹਾ ਤੁਹਾਡੇ ਉੱਤੇ ਕਿ ਪੈਸੇ ਤੁਸੀਂ ਖੋਏ ਆ,
ਹੋਏ ਆ।
ਹਾਂਜੀ।
ਪਿੱਛੇ ਜੇਬ ਤੇ ਸੀਗੇ ਮੈਂ।
ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਇਹ ਗੱਲ ਗਲਤ ਹੈ, ਇਹ ਬਿਲਕੁਲ ਝੂਠ ਹੈ।
ਹਾਂਜੀ,
ਪਿਛਲੇ ਜੇਬ ਤੋਂ ਇਹਨਾਂ ਦੇ ਹੱਥ 'ਚ ਫੜੇ ਸੀਗੇ ਜਦੋਂ ਤੁਸੀਂ ਜਾਂਦੇ ਪਏ ਸੀ, ਮੈਂ ਦੇਖਿਆ ਸੀ ਤੁਹਾਨੂੰ। ਇੱਕ 500 ਨੋਟ ਸੀ,
ਕੀ ਦੇਖਿਆ ਸੀ?
ਤੇ ਭਾਈ, ਤੁਸੀਂ ਗੱਡੀ 'ਚ ਕਿਉਂ ਬਿਠਾਇਆ?
503। ਉਹ ਜਦੋਂ ਉਤਾਰਤਾ ਸੀ ਨਾ ਉਹ ਚੌਂਕ 'ਚ,
ਯਾਰ, ਚਾਰ ਪੰਜ ਵਾਰੀ ਯਾਰ, ਪੱਕਾ ਬੰਦਾ ਇਹ ਆਂਦਾ ਇੱਥੇ।
ਨਹੀਂ, ਤੁਸੀਂ ਗੱਡੀ 'ਚ ਕਿਉਂ ਬਿਠਾਇਆ ਭਾਜੀ?
ਉੱਥੋਂ ਉਤਾਰਤਾ ਸੀ ਨਾ, ਉਸ
ਅੱਗੇ ਮੋਨਾ ਵੀ ਕੋ
ਤੁਹਾਡੇ ਕੋਲ ਕਿਹੜੀ ਗੱਡੀ ਭਾਜੀ?
ਤੋਂ ਬਾਅਦ ਇਹਨਾਂ ਮੇਰੇ ਐਕਟਿਵਾ ਹੈਗੀ ਆ,
ਮੋਨਾ ਨਾਲ ਨਾਈਟ ਲਾਈ ਇਹਨੇ,
ਹਾਂਜੀ,
ਹੋਂਡਾ ਐਕਟਿਵਾ।
6000 ਰੁਪਏ ਤੇ ਨਾਈਟ ਲਾਈ ਇਹਨੇ ਮੋਨਾ ਨਾਲ।
ਤੁਸੀਂ ਕਿਉਂ ਬਿਠਾਇਆ?
ਨਾਈਟ ਵੀ ਲਾਂਦਾ ਹੈ?
ਉਸ ਤੋਂ ਬਾਅਦ
ਹਾਂਜੀ, ਨਾਈਟ 6000 ਰੁਪਏ ਚ ਲਾ ਕੇ ਗਿਆ ਇਹ।
ਇਹ ਅੱਗੇ ਦੇਖਿਆ ਤੁਸੀਂ ਕਦੀ ਇਹਨੂੰ?
ਹਾਂਜੀ,
ਇਹ
ਮੈਂ ਇੱਥੇ ਕੰਮ ਕਰਦਾ ਵਾਂ।
ਚਾਰ ਪੰਜ ਇਹ ਰੈਗੂਲਰ ਕਸਟਮਰ ਹੈ ਜੀ ਬੱਸ ਸਟੈਂਡ ਦਾ।
ਪਤਾ ਕੀ ਚੱਕਰ ਆ?
ਹੂੰ।
ਦੇਖ, ਇਦਾਂ ਇਹ ਮਜਬੂਰ ਨਹੀਂ ਕਿ ਜਿਹੜੇ ਬੰਦੇ ਆ ਨਾ, ਉਹ ਮਜਬੂਰ ਆ ਇੱਥੇ ਆ।
ਹੂੰ। ਇੱਧਰ ਭਾਈ ਸਾਹਮਣੇ ਆ ਕੇ ਬੋਲ।